ਸਤਿ ਸ੍ਰੀ ਅਕਾਲ ਜੀ। ਕਈ ਵਾਰ ਅੱਗੇ ਵੀ ਜ਼ਿਕਰ ਕੀਤਾ, ਉਹ ਕਹਿੰਦੇ ਹੁੰਦੇ ਨਾ, ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ। ਹਟਾ ਸਾਡੇ ਤੋਂ ਵੀ ਨਹੀਂ ਜਾਂਦਾ, ਮੀਡੀਆ ਵਾਲਿਆਂ ਤੋਂ, ਜਿਹੜੇ ਹਾਲਾਤ ਹੋਣ ਬਿਆਨ ਕਰਨ ਤੋਂ ਰੁਕਿਆ ਨਹੀਂ ਜਾਂਦਾ। ਦੇਖੋ ਵੀ ਇੱਕ ਕਿਸ ਤਰ੍ਹਾਂ ਦਾ ਬੰਦਾ ਹੈ ਤੇ ਕਿਤਨੀ ਮਹਾਨ ਹਸਤੀ ਨੂੰ ਉੱਠ ਕੇ ਕਿਸ ਤਰ੍ਹਾਂ ਸੰਬੋਧਨ ਕਰ ਰਿਹਾ ਹੈ, ਕਿਵੇਂ ਬੋਲ ਰਿਹਾ ਹੈ, ਕੀ ਕੁਛ ਇਹ ਕਰ ਰਿਹਾ ਹੈ, ਠੀਕ ਹੈ। ਇਹ ਸਾਰੀਆਂ ਗੱਲਾਂ ਦੇ ਪਿੱਛੇ ਕਾਰਨ ਕੀ ਆ? ਕਿਉਂਕਿ ਜਿਨ੍ਹਾਂ ਦੇ ਪਿੱਛੇ ਇਹ ਜਥੇਦਾਰ ਸਾਹਿਬ, ਸ਼੍ਰੋਮਣੀ ਕਮੇਟੀ ਆ, ਬੜ੍ਹਕਾਂ ਮਾਰ ਕੇ ਆਪਦੀ ਇਹ ਦੁਰਦਸ਼ਾ ਕਰਵਾਈ ਜਾਂਦੇ ਆ, ਉਹ ਇਹਨਾਂ ਦੇ ਮਗਰ ਬੋਲਦੇ ਹੀ ਨਹੀਂ ਗੇ। ਸਿਰਫ ਸਰਕਾਰਾਂ ਵਾਸਤੇ ਉਹ ਇਹਨਾਂ ਨਾਲ ਮਿਲ ਕੇ ਸਰਕਾਰਾਂ ਬਣਾਉਣ ਨੂੰ ਫਿਰਦੇ ਆ ਤੇ ਇਹ ਉਹਨਾਂ ਨਾਲ ਖੜ੍ਹ ਕੇ ਦੇਖੋ ਵੀ ਸਤਿਕਾਰਯੋਗ ਜਗ੍ਹਾ ਦੀ ਵੀ ਨਾਲ ਕਿਸ ਤਰ੍ਹਾਂ ਕਰਕੇ ਜਿਹੜੀ ਆ ਉਹ ਕਿਵੇਂ ਕਰਵਾ ਰਹੇ ਆ ਜੀ, ਮਨ ਦੁਖੀ ਹੁੰਦਾ ਹੈ। ਚਲੋ, ਅਕਾਲ ਤਖਤ ਦੇ ਜਥੇਦਾਰ ਸਾਹਿਬ ਜੀ, ਤੁਹਾਨੂੰ ਸਲਾਮ ਆ, ਕਿਉਂਕਿ ਤੁਸੀਂ ਤਖਤ ਦੇ ਜਥੇਦਾਰ ਹੋ। ਤੁਸੀਂ ਚਲੇ ਜਾਣਾ, ਕੱਲ੍ਹ ਨੂੰ ਹੋਰ ਨੇ ਆ ਜਾਣਾ। ਪਰ ਜਿਹੜੀ ਇਹ ਤੁਸੀਂ ਅਕਾਲ ਤਖਤ ਸਾਹਿਬ ਦੀ ਆਹ ਕਰਵਾ ਰਹੇ ਹੋ ਤੇ ਦੁਰਦਸ਼ਾ ਕਰਵਾ ਰਹੇ ਹੋ ਯਾਰੋ, ਇਹ ਕਿੰਨੀ ਕੁ, ਕਿੱਥੋਂ ਤੱਕ ਚੰਗੀ ਗੱਲ ਆ? ਇਹ ਬੰਦੇ ਨੂੰ ਕੀ ਇਹਦਾ ਦਿਮਾਗ ਫਿਰਿਆ ਹੋਇਆ ਹੈ? ਇਹਦਾ ਕਿਉਂ ਫਿਰਿਆ? ਚਲੋ ਗਿਆ, ਜਾਣ ਦਿਓ, ਕੀ ਆ ਇਹਨੂੰ ਦੱਸੋ, ਇਹਨੂੰ ਛੇਕ ਦਿਓ ਪੰਥ ਚੋਂ। ਲੈ, ਵੱਡੀ ਗੱਲ ਤਾਂ ਨਹੀਂ ਫਿਰਦੇ ਕੋ ਰਲ ਜੇ ਨਾ ਰਲ ਜੇ, ਵੇ ਕਿੱਥੇ ਟਾਰਗੇਟ ਕੀਤੀ ਤੇ ਕਿਸ ਤਰ੍ਹਾਂ ਇਹ ਕਿੱਡੀ ਇੱਕ ਮਹਾਨ ਹਸਤੀ ਨੂੰ ਕਿਸ ਤਰ੍ਹਾਂ ਬੋਲ ਰਿਹਾ। ਮਾੜਾ ਜਿਹਾ ਧਿਆਨ ਦੇ ਕੇ ਸੁਣਿਓ ਤੇ ਫਿਰ ਦੱਸਿਓ ਜੇ ਕਮੈਂਟਾਂ 'ਚ ਕਰਕੇ, ਯਾਰ ਇਹ ਮਾੜੀ ਗੱਲ ਆ ਯਾਰ।
ਇਹਨਾਂ ਨੂੰ ਪੁੱਛੋ, ਕਰਾਓ ਅਕਾਲ ਤਖਤ ਤੇ ਤੁਸੀਂ ਦਸਮ ਦਾ ਪ੍ਰਕਾਸ਼ ਕਰਕੇ ਦੇਖੋ। ਬਾਬਾ ਸੰਤਾ ਸਿੰਘ ਸਾਹਿਬ ਜੀ ਨੇ ਦਸਮ ਦਾ ਯੱਗ ਕੀਤਾ, ਹਵਨ ਕੀਤਾ, ਤਿਲਕ ਕਰਦੇ ਨੇ। ਤੂੰ ਕਰ ਆਪਣਾ ਅਕਾਲ ਤਖਤ ਤੇ, ਅਸੀਂ ਹਵਨ ਕਰਾਂਗੇ, ਅਸੀਂ ਤਿਲਕ ਲਾਵਾਂਗੇ, ਅਸੀਂ ਸਨਾਤਨੀਆਂ ਕੋਲ ਜਾਵਾਂਗੇ, ਸਨਾਤਨ ਦਾ ਪ੍ਰਚਾਰ ਵੀ ਕਰਾਂਗੇ, ਸਨਾਤਨੀਆਂ ਨੂੰ ਸਿੱਖੀ ਵਿੱਚ ਲੈ ਕੇ ਆਵਾਂਗੇ। ਤੇਰੇ ਵਰਗੇ ਨਿਕੰਮੇ ਬੰਦੇ ਦੇ ਗੜਗੱਜ ਤੇ ਕੌਣ ਡਰਦਾ ਹੈ? ਡਰਨ ਵਾਲੇ ਦੇ ਨਹੀਂ ਜੰਮਿਆ ਹਰਜੀਤ ਸਿੰਘ। ਅਜੇ ਤਾਂ ਇੱਕ SATNAM SINGH ਆਇਆ, ਅਜੇ ਇੱਕ ਦੁਆਬੀ ਆਇਆ, ਅਜੇ ਤਾਂ ਹਜ਼ਾਰਾਂ ਨੇ ਆਉਣਾ ਹੈ। ਜਦ ਹਜ਼ਾਰਾਂ ਹੋਣਗੇ, ਫਿਰ ਪੁੱਛੂੰਗਾ ਮੈਂ ਤੈਨੂੰ ਆ ਕੇ ਇੱਥੇ ਵੀ ਦੱਸ, ਤੂੰ ਤਨਖਾਹੀ ਐ, ਤੂੰ ਨੌਕਰ ਐ ਸਾਡਾ, ਤਨਖਾਹ ਲੈਨਾ ਐ, ਕਾਹਦੇ ਵਾਸਤੇ ਪੜ੍ਹਿਆ ਤੂੰ? ਮਿਸ਼ਨਰੀ ਕਾਲਜ ਵਿੱਚ ਕਿਆ ਕਰਦਾ ਤਾ? ਨੌਕਰੀ ਲੈਣ ਵਾਸਤੇ। ਤੇਰੇ ਵਰਗੇ 1700 ਨੌਕਰ ਰੱਖੇ ਨੇ ਮੈਂ, ਮਾੜਾ ਗਰਜ ਬਣਿਆ। ਸੋ ਕਾਰਨ ਕੀ ਹੈ? ਤੂੰ ਸਿੱਖ ਸੰਗਤ ਨੂੰ ਗੁੰਮਰਾਹ ਕਰਦਾ ਹੈ। ਇਹ ਜਿਹੜੇ ਨੇ ਦਲ ਅੱਜ ਕੀ ਕਰਦੇ ਨੇ? ਇਹ ਜਿਹੜੇ ਤੇਰੇ ਨਾਲ ਤੁਰਿਆ ਫਿਰਦਾ 96 ਕਰੋੜੀ, ਇਹ ਘੋੜੇ ਭਜਾਉਣ ਜੋਗੇ ਹੀ ਨੇ, ਇਹਨਾਂ ਤੇ ਹੋਰ ਕੁਛ ਨਹੀਂ। 96 ਕਰੋੜੀ ਕਦੇ ਘੋੜੇ ਤੇ ਚੜ੍ਹਿਆ ਵਾ ਦੇਖਿਆ? ਕਦੇ ਇਹਦੇ ਤਲਵਾਰਾਂ ਦੇਖੀਆਂ ਦੋ ਪਾਈਆਂ? ਕਮਰ ਕਾਸਾ ਦੇਖਿਆ? ਇਹਦਾ ਨੀਲਾ ਬਾਣਾ ਦੇਖਿਆ? ਇਹਦੇ ਢਾਲ ਲੱਗੀ ਦੇਖੀ? ਕਦੇ ਇਹਨੂੰ ਬਾਣੀ ਪੜ੍ਹਦੇ ਦੇਖਿਆ ਕਿਸੇ ਨੇ?
ਬੜਾ ਜਥੇਦਾਰ ਬਣਿਆ ਫਿਰਦਾ, 1700 ਫਿਰਦੇ ਤੇਰੇ ਵਰਗੇ 96 ਕਰੋੜੀ, 96 ਕਰੋੜੀ ਇੱਕੇ ਆ। ਸਿੰਘ ਸਾਹਿਬ ਜਥੇਦਾਰ ਬਾਬਾ ਮਾਨ ਸਿੰਘ ਸਾਹਿਬ ਜੀ, ਬਾਬਾ ਸੁਰਜੀਤ ਸਿੰਘ ਸਾਹਿਬ ਜੀ, ਬਾਬਾ ਪ੍ਰੇਮ ਸਿੰਘ ਸਾਹਿਬ ਜੀ, ਬਾਬਾ ਸੰਤਾ ਸਿੰਘ ਸਾਹਿਬ ਜੀ, ਇਹ ਤੇ ਸਾਡੇ 96 ਕਰੋੜੀ। ਇਹ ਨਹੀਂ ਹੈਗਾ ਬਲਬੀਰ ਸਿੰਘ 96 ਕਰੋੜੀ, ਇਹ ਸਰਕਾਰੀ ਪੰਜਾਬ ਦਾ ਉਹਨਾਂ ਲੋਕਾਂ ਦਾ ਬਣਾਇਆ ਹੋਇਆ ਹੈ। 1986 ਦੇ ਵਿੱਚ ਤੈਨੂੰ ਯਾਦ ਹੋਊਗਾ, ਇੱਕ ਲਿਖਤ ਦਿਖਾ ਦੇਵੇ ਬਾਬਾ ਸੰਤਾ ਸਿੰਘ ਸਾਹਿਬ ਦੀ। ਇਸ ਗੱਲ ਕਰਕੇ SATNAM SINGH ਨੂੰ ਤੁਸੀਂ ਡਰਾਉਣ ਦੀ ਗੱਲ ਕਰਦੇ ਹੋ, ਧਮਕਾਉਣ ਦੀ ਗੱਲ ਕਰਦੇ ਹੋ। ਹਰਜੀਤ ਸਿੰਘ ਨੂੰ, ਜਿਹਨੇ ਮਾਂ ਦਾ ਦੁੱਧ ਪੀਤਾ ਹੈ, ਗੜਗੱਜ ਤੇ ਤੂੰ ਆਪਣੀ ਮਾਂ ਦਾ ਜੰਮਿਆ, ਗੜਗੱਜ ਨੂੰ ਸਿੱਧਾ ਚੈਲੰਜ ਆ, ਤਾਂ ਹਰਜੀਤ ਸਿੰਘ ਦੀ ਹਿੱਕ 'ਚ ਵੱਜ ਆ ਕੇ। ਲੋਕਾਂ ਨੂੰ ਕਿਉਂ ਭੜਕਾਉਣਾ, ਲੋਕਾਂ ਨੂੰ ਕਿਉਂ ਮਰਾਉਣਾ, ਕਿਉਂ ਨਫ਼ਰਤ ਫੈਲਾਉਣਾ? ਜੇ ਤੇਰੇ 'ਚ ਦਮ ਆ ਤਾਂ ਦੇਖ ਆ ਕੇ ਮੇਰੇ ਨਾਲ, ਆਪ ਆ ਜਾ ਕੱਲਾ ਤੂੰ, ਜਾਂ ਤੇਰਾ ਜੀ ਕਰਦਾ। ਬੜਾ ਤੂੰ ਆਇਆ ਖੱਬੀ ਖਾਨ, ਲੋਕਾਂ ਨੂੰ ਭੜਕਾਉਣ ਲੱਗਿਆ, ਲੋਕਾਂ ਦੇ ਪੁੱਤ ਮਰਾਉਣੇ ਤੈਂ, ਲੋਕਾਂ 'ਚ ਨਫ਼ਰਤ ਫੈਲਾਉਣੀ ਆ। ਕਿਉਂ ਹਿੰਦੂਆਂ ਨਾਲ ਨਫ਼ਰਤ ਕਰਦੇ ਆ? ਕਿਆ ਤੁਹਾਨੂੰ ਤਿਲਕ ਚੁੱਭਦਾ? ਕਿਆ ਤੁਹਾਨੂੰ ਹਵਨ ਚੁੱਭਦਾ? ਇਹ ਮਾਲਾ ਚੁੱਭਦੀਆਂ? ਆਹ ਰੰਗ ਐਦਾਂ ਹੀ ਪੈਣੇ ਨੇ। ਜਿਹਨੇ ਮਾਂ ਦਾ ਦੁੱਧ ਪੀਤਾ ਜਦ ਮਰਜ਼ੀ ਰੋਕ ਲਵੇ, ਇਹ ਨਹੀਂ ਦਬਦਾ ਹਰਜੀਤ ਸਿੰਘ। ਦੁਬਾਰਾ ਜੰਮ ਲਿਓ ਹਰਜੀਤ ਸਿੰਘ ਨੂੰ ਦਬਾਉਣ ਵਾਸਤੇ। ਕਿਉਂ? ਇਹ ਗੁਰੂ ਗੋਬਿੰਦ ਸਿੰਘ ਦਾ ਪੁੱਤ ਹੈ, ਇਹ ਬਾਜਾਂ ਵਾਲੇ ਦਾ ਪੁੱਤ ਹੈ, ਕਿਸੇ ਬਾਦਲਾਂ ਦੀ ਜੇਬ ਚੋਂ ਨਿਕਲਿਆ ਵਾ ਨਹੀਂ ਹੈਗਾ। ਇੱਕ ਗੱਲ ਹੋਰ ਦੱਸਾਂ, ਐਦਾਂ ਹੀ ਹਵਨ ਕਰੂੰਗਾ, ਐਦਾਂ ਹੀ ਤਿਲਕ ਲਾਉਂਗਾ, ਐਦਾਂ ਹੀ ਮੂਰਤੀਆਂ ਦੀ ਆਰਤੀ ਕਰੂੰਗਾ, ਐਦਾਂ ਹੀ ਸਨਾਤਨੀਆਂ ਕੋਲ ਜਾਊਂਗਾ, ਮੰਦਰਾਂ 'ਚ ਜਾਊਂਗਾ, ਕਥਾ ਕਰੂੰਗਾ, ਉਹਨਾਂ ਲੋਕਾਂ ਦੇ ਨਾਲ ਜੱਫੀਆਂ ਪਾ ਪਾ ਕੇ ਐਦਾਂ ਹੀ ਸਿੱਖੀ ਦਾ ਪ੍ਰਚਾਰ ਕਰੂੰਗਾ। ਮਾਂ ਦਾ ਦੁੱਧ।